ਪੰਜਾਬ 'ਚ ਗੁੰਡਾਗਰਦੀ ਹੋ ਰਹੀ ਹੈ, ਲੋਕਾਂ ਦੇ ਕਾਰੋਬਾਰ ਤੇ ਕਬਜ਼ੇ ਹੋ ਰਹੇ ਨੇ, ਪੱਤਰਕਾਰਾਂ ਨਾਲ ਬਦਸਲੂਕੀ ਹੋ ਰਹੀ ਆ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਲੋਕ ਸਭਾ ਦੇ ਜਿਹੜੀ ਹੈਗੀ ਇੱਕ ਲਿਸਟ ਜਾਰੀ ਕਰ ਦਿੱਤੀ ਗਈ ਹੈ, ਪੰਜ ਜਿਹੜੇ ਮੰਤਰੀ ਉਹਨਾਂ ਚੋਂ ਚੁਣੇ ਗਏ ਨੇ। ਸੋ ਡਾਕਟਰ ਬਲਬੀਰ ਜੋ ਕਿ ਸਿਹਤ ਮੰਤਰੀ ਨੇ, ਪਟਿਆਲਾ ਤੋਂ ਜਿਹੜਾ ਨੇ ਇੱਕ ਪਟਿਆਲਾ 2 ਤੋਂ ਜਿਹੜੀ ਇਲੈਕਸ਼ਨ ਲੜੀ ਸੀ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਜਿਹੜਾ ਹੈਗਾ ਸਿਹਤ ਮੰਤਰੀ ਦੀਆਂ ਸੇਵਾਵਾਂ ਦਿੱਤੀਆਂ ਸੀਗੀਆਂ। ਸੋ ਉਹਨਾਂ ਨੂੰ ਵੀ ਜਿਹੜੀ ਹੈਗੀ ਟਿਕਟ ਦਿੱਤੀ ਗਈ ਹੈ। ਸੋ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ। ਸੋ ਜਾਣਦੇ ਹਾਂ ਉਹਨਾਂ ਤੋਂ ਪੂਰਾ। ਸਰ, ਕਿਸ ਤਰ੍ਹਾਂ ਦੇਖਦੇ ਹੈਗੇ ਹੋ ਕਿ ਡਾਕਟਰ ਬਲਬੀਰ ਸਿੰਘ ਨੂੰ ਆਪਣੇ ਹੀ ਲੀਡਰ ਨੂੰ ਜਿਹੜਾ ਹੈਗਾ ਇਹਨਾਂ ਨੇ ਟਿਕਟ ਦੇ ਦਿੱਤੀ ਹੈਗੀ ਆ, ਸੋ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ?
ਦੇਖੋ, ਅੱਜ ਪੰਜਾਬ ਦੇ ਲੋਕ ਜੋ ਬਦਲਾਅ ਦੀ ਗੱਲ ਕਰ ਰਹੇ ਸੀ, ਵੱਡੇ ਵੱਡੇ ਦਾਅਵੇ ਕਰ ਰਹੇ ਸੀ, ਪੰਜਾਬ 'ਚ ਗੁੰਡਾਗਰਦੀ ਹੋ ਰਹੀ ਹੈ, ਲੋਕਾਂ ਦੇ ਕਾਰੋਬਾਰ ਤੇ ਕਬਜ਼ੇ ਹੋ ਰਹੇ ਨੇ, ਪੱਤਰਕਾਰਾਂ ਨਾਲ ਬਦਸਲੂਕੀ ਹੋ ਰਹੀ ਆ। ਸੋ ਮੈਂ ਸਮਝਦਾ ਕਿ ਕੋਈ ਪੰਜਾਬ ਦੇ ਕਾਰੋਬਾਰ ਬਾਹਰ ਜਾਣ ਲੱਗ ਗਏ।
ਸੋ ਬਿਲਕੁਲ ਇਹ ਸਨ ਗੁਰਪ੍ਰੀਤ ਸਿੰਘ ਰਾਜੂ ਖੰਨਾ, ਜਿਨ੍ਹਾਂ ਨੇ ਕਿਹਾ ਹੈਗਾ, ਸਪਸ਼ਟ ਕੀਤਾ ਹੈਗਾ ਕਿ ਇਹਨਾਂ ਕੋਲ ਆਪਣੇ ਹੋਰ ਜਿਹੜੇ ਐਮਪੀ ਸੀਟ ਵਾਸਤੇ ਕੋਈ ਚਿਹਰੇ ਨਹੀਂ ਸੀਗੇ, ਸੋ ਆਪਣੇ ਹੀ ਮੰਤਰੀਆਂ ਨੂੰ ਟਿਕਟ ਲੜਾਉਣ ਲਈ ਆਮ ਆਦਮੀ ਪਾਰਟੀ ਮਜਬੂਰ ਹੈਗਾ। ਹੁਣ ਦੇਖਦੇ ਹੈਗੇ ਕਿ ਜਿਹੜੇ ਟਿਕਟ ਤਾਂ ਜ਼ਰੂਰ ਮਿਲ ਗਈ ਹੈਗੀ ਆ, ਹੁਣ ਇਹਨਾਂ ਦੇ ਅਗੇਂਸਟ ਜਿਹੜੀ ਹੈਗੀ ਆ, ਚਾਹੇ ਕਾਂਗਰਸ ਸਰਕਾਰ, ਕਾਂਗਰਸ ਪਾਰਟੀ ਹੈਗੀ ਆ, ਚਾਹੇ ਆਮ ਆਦਮੀ ਸ਼੍ਰੋਮਣੀ ਅਕਾਲੀ ਦਲ ਹੈਗੀ ਆ ਜਾਂ ਬੀਜੇਪੀ, ਇਹਨਾਂ ਤੇ ਅਗੇਂਸਟ ਕਿਹੜਾ ਚਿਹਰਾ ਲੈ ਕੇ ਆਣਗੇ, ਆਉਣ ਵਾਲਾ ਸਮੇਂ ਪਤਾ ਲੱਗੂਗਾ। ਪਰ ਕਿਤੇ ਨਾ ਕਿਤੇ ਜਿਹੜੀ ਆ ਡਾਕਟਰ ਬਲਬੀਰ ਨੂੰ ਜਿਹੜੀ ਹੈ ਲੋਕ ਸਭਾ ਦੀ ਟਿਕਟ ਮਿਲੀ ਹੈਗੀ ਆ, ਉਹਦੇ ਤੇ ਜਿਹੜੇ ਹੈਗੇ ਆ ਪ੍ਰਤੀਕਰਮ ਆਣੇ ਸ਼ੁਰੂ ਹੋ ਗਏ ਨੇ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ Daily Post Punjabi ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ ਰਿਪੋਰਟ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਲੋਕ ਸਭਾ ਦੇ ਜਿਹੜੀ ਹੈਗੀ ਇੱਕ ਲਿਸਟ ਜਾਰੀ ਕਰ ਦਿੱਤੀ ਗਈ ਹੈ, ਪੰਜ ਜਿਹੜੇ ਮੰਤਰੀ ਉਹਨਾਂ ਚੋਂ ਚੁਣੇ ਗਏ ਨੇ। ਸੋ ਡਾਕਟਰ ਬਲਬੀਰ ਜੋ ਕਿ ਸਿਹਤ ਮੰਤਰੀ ਨੇ, ਪਟਿਆਲਾ ਤੋਂ ਜਿਹੜਾ ਨੇ ਇੱਕ ਪਟਿਆਲਾ 2 ਤੋਂ ਜਿਹੜੀ ਇਲੈਕਸ਼ਨ ਲੜੀ ਸੀ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਜਿਹੜਾ ਹੈਗਾ ਸਿਹਤ ਮੰਤਰੀ ਦੀਆਂ ਸੇਵਾਵਾਂ ਦਿੱਤੀਆਂ ਸੀਗੀਆਂ, ਸੋ ਉਹਨਾਂ ਨੂੰ ਵੀ ਜਿਹੜੀ ਹੈਗੀ ਟਿਕਟ ਦਿੱਤੀ ਗਈ ਹੈ। ਸੋ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ। ਸੋ ਜਾਣਦੇ ਹਾਂ ਉਹਨਾਂ ਤੋਂ ਪੂਰਾ। ਸਰ, ਕਿਸ ਤਰ੍ਹਾਂ ਦੇਖਦੇ ਹੈਗੇ ਹੋ ਕਿ ਡਾਕਟਰ ਬਲਬੀਰ ਸਿੰਘ ਨੂੰ ਆਪਣੇ ਹੀ ਲੀਡਰ ਨੂੰ ਜਿਹੜਾ ਹੈਗਾ ਇਹਨਾਂ ਨੇ ਟਿਕਟ ਦੇ ਦਿੱਤੀ ਹੈਗੀ ਆ, ਸੋ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ?
ਦੇਖੋ, ਅੱਜ ਪੰਜਾਬ ਦੇ ਲੋਕ ਜੋ ਬਦਲਾਅ ਦੀ ਗੱਲ ਕਰ ਰਹੇ ਸੀ, ਵੱਡੇ ਵੱਡੇ ਦਾਅਵੇ ਕਰ ਰਹੇ ਸੀ, ਪੰਜਾਬ 'ਚ ਗੁੰਡਾਗਰਦੀ ਹੋ ਰਹੀ ਹੈ, ਲੋਕਾਂ ਦੇ ਕਾਰੋਬਾਰ ਤੇ ਕਬਜ਼ੇ ਹੋ ਰਹੇ ਨੇ, ਪੱਤਰਕਾਰਾਂ ਨਾਲ ਬਦਸਲੂਕੀ ਹੋ ਰਹੀ ਆ। ਸੋ ਮੈਂ ਸਮਝਦਾ ਕਿ ਕੋਈ ਪੰਜਾਬ ਦੇ ਕਾਰੋਬਾਰ ਬਾਹਰ ਜਾਣ ਲੱਗ ਗਏ।
ਸੋ ਬਿਲਕੁਲ ਇਹ ਸਨ ਗੁਰਪ੍ਰੀਤ ਸਿੰਘ ਰਾਜੂ ਖੰਨਾ, ਜਿਨ੍ਹਾਂ ਨੇ ਕਿਹਾ ਹੈਗਾ, ਸਪਸ਼ਟ ਕੀਤਾ ਹੈਗਾ ਕਿ ਇਹਨਾਂ ਕੋਲ ਆਪਣੇ ਹੋਰ ਜਿਹੜੇ ਐਮਪੀ ਸੀਟ ਵਾਸਤੇ ਕੋਈ ਚਿਹਰੇ ਨਹੀਂ ਸੀਗੇ, ਸੋ ਆਪਣੇ ਹੀ ਮੰਤਰੀਆਂ ਨੂੰ ਟਿਕਟ ਲੜਾਉਣ ਲਈ ਆਮ ਆਦਮੀ ਪਾਰਟੀ ਮਜਬੂਰ ਹੈਗਾ। ਹੁਣ ਦੇਖਦੇ ਹੈਗੇ ਕਿ ਜਿਹੜੇ ਟਿਕਟ ਤਾਂ ਜ਼ਰੂਰ ਮਿਲ ਗਈ ਹੈਗੀ ਆ, ਹੁਣ ਇਹਨਾਂ ਦੇ ਅਗੇਂਸਟ ਜਿਹੜੀ ਹੈਗੀ ਆ, ਚਾਹੇ ਕਾਂਗਰਸ ਸਰਕਾਰ, ਕਾਂਗਰਸ ਪਾਰਟੀ ਹੈਗੀ ਆ, ਚਾਹੇ ਆਮ ਆਦਮੀ ਸ਼੍ਰੋਮਣੀ ਅਕਾਲੀ ਦਲ ਹੈਗੀ ਆ ਜਾਂ ਬੀਜੇਪੀ, ਇਹਨਾਂ ਤੇ ਅਗੇਂਸਟ ਕਿਹੜਾ ਚਿਹਰਾ ਲੈ ਕੇ ਆਣਗੇ, ਆਉਣ ਵਾਲਾ ਸਮੇਂ ਪਤਾ ਲੱਗੂਗਾ। ਪਰ ਕਿਤੇ ਨਾ ਕਿਤੇ ਜਿਹੜੀ ਆ ਡਾਕਟਰ ਬਲਬੀਰ ਨੂੰ ਜਿਹੜੀ ਹੈ ਲੋਕ ਸਭਾ ਦੀ ਟਿਕਟ ਮਿਲੀ ਹੈਗੀ ਆ, ਉਹਦੇ ਤੇ ਜਿਹੜੇ ਹੈਗੇ ਆ ਪ੍ਰਤੀਕਰਮ ਆਣੇ ਸ਼ੁਰੂ ਹੋ ਗਏ ਨੇ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ Daily Post Punjabi ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ ਰਿਪੋਰਟ।